ਇਹ
ਕੁੜਤੇ ਪਜਾਮੇ ਦਾ ਫੈਬਰਿਕ ਹੈ ਜੀ ਇਹ। ਆਲ ਰੰਗ ਕਲਰ ਮੇਰੇ ਕੋਲੇ ਅਵੇਲੇਬਲ ਹੈ ਜੀ, ਜੋ ਅੱਜ ਸੀਜ਼ਨ ਮੁਤਾਬਕ ਚੱਲਦੇ ਹੈ।
ਪਠਾਨੀ ਸੂਟ ਬਣਾਉਂਦੇ ਆ ਜੀ, ਕਸਟਮਰ ਪਠਾਨੀ ਸੂਟ ਮੰਗਦਾ। ਲੋ, ਆਹ ਸਟੱਫ ਆਇਆ ਲਚਕਾ, ਸਾਰੀ ਸਾਰੀ ਰੇਂਜ ਮਿਲ ਜੂਗੀ ਜੀ ਆਪਣੇ ਕੋਲ। 390 ਤੋਂ ਸਟਾਰਟ ਹੈਗੀ ਆ, ਉਦੋਂ 1000 ਰੁਪਏ ਮੀਟਰ ਤਾਈਂ ਮਿਲ ਜੂਗੀ ਇਹ 'ਚ ਜੀ, ਪਠਾਨੀ ਸੂਟ ਜੀ। ਆ ਲੋ, ਆਹ ਬ੍ਰਾਂਡ ਆ ਗਿਆ ਜੀ ਆਪਣੇ ਕੋਲ ਹੁਣ। ਆ ਲੋ, ਗੀਜ਼ਾ ਦਾ ਆ ਗਿਆ। ਲੋ ਜੀ, ਆਹ ਗਰਾਡੋ ਆ ਗਈ ਜੀ। ਆਹ ਗਰਾਡੋ ਦੇ ਆ ਗਏ ਆਪਣੇ ਕੋਲ। ਕਲਰ ਵੀ ਸਾਰੇ ਅਵੇਲੇਬਲ ਆ, ਸਟੱਫ ਵੀ ਫਾਈਨ ਹੋਣਗੇ ਸਾਰੇ ਜੀ। ਆ ਲੋ ਜੀ, ਆਹ ਜਿਵੇਂ ਹੁਣ ਪੇਪਰ ਕੋਟਨ ਆ, ਇਹ ਵੀ ਬਹੁਤ ਲਾਈਕ ਕਰਦਾ ਕਸਟਮਰ। ਲੋ ਜੀ, ਆਪਣੇ ਕੋਲ ਇਹ 'ਚ ਵੈਰਾਈਟੀ ਬਹੁਤ ਹੈਗੀ ਪੇਪਰ ਕੋਟਨ 'ਚ ਵੀ, ਸਾਰੇ ਬ੍ਰਾਂਡ ਮਿਲ ਜਾਣਗੇ ਇਹਦੇ 'ਚ ਆਪਣੇ ਕੋਲ। ਸਰ, ਰੇਟ ਆਪਣੇ ਜੈਨੂਅਨ ਹੋਣਗੇ ਜੀ, ਤੁਸੀਂ ਟਰਾਈ ਕਰ ਸਕਦੇ ਹੋ। ਰੇਟ ਦੀ ਬਾਰਗੇਨਿੰਗ ਦੀ ਲੋੜ ਨਹੀਂ ਪੈਣੀ ਤੁਹਾਨੂੰ ਕਰਨ ਦੀ। ਆਪਣੇ ਰੇਟਾਂ ਨੇ ਹੀ ਤੁਹਾਨੂੰ ਦੁਬਾਰੇ ਬੁਲਾਉਣਾ, ਜਿੱਥੇ ਮਰਜ਼ੀ ਟਰਾਈ ਕਰ ਲਿਓ, ਰੇਟ ਆਪਣੇ ਜੈਨੂਅਨ ਹੋਣਗੇ ਸਾਰੇ ਜਿੰਨੇ ਵੀ। ਆਹ ਜੀਨਾਂ ਦੇ ਫੈਬਰਿਕ ਹੈਗੇ ਆਪਣੇ ਕੋਲ। ਆਪਣੇ ਕੋਲ ਰੇਂਜ ਹੈਗੀ 500 ਰੁਪਏ ਤੋਂ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ ਜੀ, 700 800 ਰੁਪਏ ਮੀਟਰ ਤੱਕ ਮਿਲ ਜੂਗੀ ਜੀਨ। ਆ ਲਓ, ਕਲਰ ਇਹਨਾਂ 'ਚ ਅਨਅਵੇਲੇਬਲ ਆ, ਕਲਰ ਬਹੁਤ ਹੈਗੇ ਇਹਨਾਂ 'ਚ। ਚਲੋ ਜੀ, 10-15 ਕਲਰ ਹੈਗੇ ਜੀ ਇਹਨਾਂ ਜੀਨਾਂ 'ਚ। ਜਿਵੇਂ ਕਸਟਮਰ ਜੀ ਆਪਣੇ ਲੁਧਿਆਣੇ ਜਾਂਦੇ ਆ ਜੀ, ਅਬੋਹਰ ਜਾਂਦੇ ਆ ਜੀ, ਬਠਿੰਡਾ ਜਾਂਦੇ ਆ ਜੀ, ਮੁਕਤਸਰ ਜਾਂਦੇ ਆ ਜੀ, ਉੱਥੇ ਜਾਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ ਜੀ। ਹੁਣ ਆਪਣੇ ਕੋਲ ਇਹ ਸ਼ੋਰੂਮ ਨਵਾਂ ਖੁੱਲ੍ਹ ਗਿਆ ਹੈਗਾ, ਇੱਥੇ ਵੈਰਾਈਟੀ ਆਪਣੇ ਕੋਲ ਜੈਨੂਅਨ ਰੇਟਾਂ ਤੇ ਮਿਲੂਗੀ। ਖੱਦਰ ਦੇ ਵਿੱਚ ਵੀ ਬਹੁਤ ਕੁਆਲਿਟੀ ਹੈਗੀ ਆਪਣੇ ਕੋਲ ਸਰ, ਪੇਪਰ 'ਚ ਵੀ ਹੈਗੀ ਆ, ਪਲੇਨ ਆਮ ਕੋਟਨ, ਰੈਮੰਡ ਵਗੈਰਾ, ਸੀਆਰਾਮ, ਸਾਰੀ ਕੁਆਲਿਟੀ ਮਿਲ ਜੂ ਆਪਣੇ ਕੋਲ।
ਜੈਂਟਸ ਵੈਰਾਈਟੀ ਹੈ, ਅਚਕਨ, ਕੋਟ ਪੈਂਟ, ਹਰ ਕੁਆਲਿਟੀ ਦਾ, ਹਰ ਕੰਪਨੀ ਦਾ ਜੀ, ਕੁੜਤਾ ਪਜਾਮਾ ਜੀ, ਪਠਾਨੀ ਸੂਟ, ਵਾਸਕਟ, ਸਾਰੇ ਤਰ੍ਹਾਂ ਦਾ ਕੱਪੜਾ ਮਿਲਦਾ ਮੇਰੇ ਕੋਲ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰੋਜ਼ੀ ਰੋਟੀ ਲਈ ਸੱਤ ਸਮੁੰਦਰ ਪਾਰ ਗਏ ਲੋਕ ਹੁਣ ਚਿਰਾਂ ਬਾਅਦ, ਸਾਲਾਂ ਬਾਅਦ ਆਪਣੀ ਮਿੱਟੀ ਵੱਲ ਫਿਰ ਮੁੜਨ ਲੱਗੇ ਆ ਤੇ ਉਹਨਾਂ ਵਿੱਚੋਂ ਇੱਕ ਹੈ ਮਨਜੀਤ ਸਿੰਘ, ਜਿਹੜਾ ਕਿ ਕੈਨੇਡਾ ਦੇ ਵਿੱਚ ਦੇਵ ਬਰੋਜ਼ ਦੇ ਨਾਂ ਤੇ ਕੱਪੜੇ ਦਾ ਸ਼ੋਰੂਮ ਕਰਦਾ ਸੀ। ਦੇਵ ਬਰੋਜ਼ Faridkot ਖੇਤਰ ਦੇ ਵਿੱਚ ਇੱਕ ਬ੍ਰਾਂਡ ਆ ਕੱਪੜੇ ਦੇ ਮਾਮਲੇ ਦੇ ਵਿੱਚ, ਤੇ ਉਹ ਬ੍ਰਾਂਡ ਆ ਜਿਹੜਾ ਉਹ ਕੈਨੇਡਾ ਦੇ ਵਿੱਚ ਸਥਾਪਿਤ ਕੀਤਾ ਸੀ ਮਨਜੀਤ ਸਿੰਘ ਨੇ, ਤੇ ਹੁਣ ਉਹਨਾਂ ਨੇ ਆਪਣੀ ਮਿੱਟੀ ਨਾਲ ਜੁੜਨ ਦੇ ਲਈ ਕੋਟਕਪੂਰਾ ਦੇ ਵਿੱਚ ਕੇ ਐਂਡ ਸਨਜ਼ ਦੇ ਨਾਂ ਤੇ ਸ਼ੋਰੂਮ ਬਣਾ ਲਿਆ ਹੈ। ਤੇ ਇੱਥੇ ਅੱਜ ਕੱਲ੍ਹ ਜਿਹੜੇ ਟ੍ਰੈਂਡ ਚੱਲਦਾ ਹੈ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ ਤੇ ਹੋਰ ਬਹੁਤ ਕੁਝ ਜਿਹੜਾ ਪਹਿਨਣ ਦੇ ਵਿੱਚ ਟ੍ਰੈਂਡ ਚੱਲਦਾ, ਉਹ ਕੱਪੜਾ ਉਹਨਾਂ ਨੇ ਲਿਆ ਕੇ ਰੱਖਿਆ। ਯਾਨੀ ਹਰ ਬ੍ਰਾਂਡ ਦਾ ਕੱਪੜਾ, ਟ੍ਰੈਂਡਿੰਗ ਕੱਪੜਾ ਜਿਹੜਾ ਉਹ ਉਹਨਾਂ ਦੇ ਕੋਲੋਂ ਮਿਲਦਾ। ਤੇ ਉਹਨਾਂ ਦਾ ਦਾਅਵਾ ਹੈ ਕਿ ਇੱਥੇ ਆ ਕੇ ਵੈਰਾਈਟੀ ਦੇਖ ਕੇ ਟ੍ਰੈਂਡਿੰਗ ਕੱਪੜਾ ਪਾਉਣ ਦੇ ਸ਼ੌਕੀਨ ਜਾਂ ਕੁੜਤਾ ਪਜਾਮਾ ਪਾਉਣ ਦੇ ਸ਼ੌਕੀਨ ਆ ਜਿਹੜੇ, ਉਹ ਬਠਿੰਡਾ, ਫਿਰੋਜ਼ਪੁਰ, ਅਬੋਹਰ, ਮੁਕਤਸਰ ਤੇ ਹੋਰ ਆਸੇ-ਪਾਸੇ ਜਿਹੜੇ ਮਸ਼ਹੂਰ ਲੋਕ ਆ, ਕੱਪੜੇ ਲਈ ਮਸ਼ਹੂਰ ਆ, ਉਹਨਾਂ ਕੋਲੇ ਜਾਣਾ ਭੁੱਲ ਜਾਣਗੇ। ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਕੱਪੜਾ ਖਰੀਦਣ ਵੇਲੇ ਉਸ ਦੀ ਕੁਆਲਿਟੀ ਦੇਖ ਕੇ ਤੁਸੀਂ ਕੱਪੜੇ ਦੇ ਰੇਟ ਲਈ ਉਹਨਾਂ ਦੇ ਨਾਲ ਬਾਰਗੇਨਿੰਗ ਕਰਨਾ ਭੁੱਲ ਜਾਓਗੇ। ਕੋਟਕਪੂਰਾ ਦੇ ਮੇਨ ਚੌਂਕ ਤੋਂ ਮੁਸ਼ਕਲ ਨਾਲ 300 ਮੀਟਰ ਅੱਗੇ ਜੈਤੋ ਰੋਡ ਤੇ ਮੇਨ ਬਾਜ਼ਾਰ ਦੇ ਵਿੱਚ ਤੇ ਉਧਰੋਂ ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਪਿਛਾਂਹ ਨੂੰ ਹਟਵਾਂ ਚੌਕ ਵੱਲ ਨੂੰ ਇੱਥੇ ਇਹ ਸ਼ੋਰੂਮ ਦੀ ਲੋਕੇਸ਼ਨ ਆ, ਇੱਥੇ ਖੋਲ੍ਹਿਆ ਗਿਆ ਏ ਕੇ ਸੰਸ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਦਿਖਾਉਣੇ ਆ ਵੈਰਾਈਟੀ, ਨਾਲੇ ਗੱਲ ਕਰਦੇ ਹਾਂ ਕੈਨੇਡਾ ਤੋਂ ਵਾਪਸ ਆ ਕੇ ਮਿੱਟੀ ਦੇ ਨਾਲ ਜੋੜ ਕੇ ਆਪਣਾ ਫਿਰ ਤੋਂ ਇੱਥੇ ਸ਼ੋਰੂਮ ਖੋਲ੍ਹਣ ਵਾਲੇ ਮਨਜੀਤ ਸਿੰਘ ਨਾਲ।
ਮੇਰਾ ਨਾਮ ਮਨਜੀਤ ਸਿੰਘ ਸਿੱਧੂ ਹੈ। ਮੈਂ ਐਬਸਫੋਰਡ ਦਾ ਵਸਨੀਕ ਹਾਂ, ਕੈਨੇਡਾ ਐਬਸਫੋਰਡ, ਤੇ ਮੈਂ ਕੱਪੜੇ ਦਾ ਕੰਮ ਕਰਦਾ ਸੀ ਐਬਸਫੋਰਡ ਵਿੱਚ। ਉੱਥੇ ਵੀ ਮੇਰਾ ਰਨਿੰਗ 'ਚ ਕੰਮ ਚੱਲ ਰਿਹਾ ਕੱਪੜੇ ਦਾ, ਤੇ ਮੈਂ ਹੁਣ ਕੋਟਕਪੂਰੇ ਵਿੱਚ ਵੀ ਕੱਪੜੇ ਦਾ ਬਿਜ਼ਨਸ ਸ਼ੁਰੂ ਕੀਤਾ, ਜੈਤੋ ਰੋਡ ਕੋਟਕਪੂਰਾ। ਇੱਛਾ ਸੀ ਵੀ ਮੈਂ ਫਿਰ ਦੁਬਾਰਾ ਤੋਂ ਆਪਣੇ ਸ਼ਹਿਰ ਨਾਲ ਜੁੜਾਂ, ਪੰਜਾਬ ਨਾਲ ਜੁੜਾਂ। ਮੇਰੀ ਦਿਲ ਆਸ਼ਾ ਸ਼ੁਰੂ ਤੋਂ ਸੀ ਤੇ ਮੈਂ ਉਹ ਆਪਣੇ ਕਸਟਮਰ ਦੀ ਵੀ ਮੰਗ ਪੂਰੀ ਕਰਦਾ ਹੋਇਆ ਉਹਨਾਂ ਵਾਸਤੇ ਇੱਥੇ ਵੀ ਸਟੋਰ ਕੱਪੜੇ ਦਾ ਖੋਲ੍ਹਿਆ।
ਉੱਥੇ ਤੁਹਾਡੇ ਕੋਲ ਲੋਕ ਆਉਂਦੇ ਸੀ ਕਿ ਸਾਨੂੰ ਉੱਥੇ?
ਹਾਂ, ਲੋਕ ਆਉਂਦੇ ਸੀ ਜੀ, ਉਹ ਮੰਗ ਕਰਦੇ ਸੀ ਵੀ ਅਸੀਂ ਉੱਥੇ ਜਾਣਾ ਹੈ। ਮੇਰੇ ਬ੍ਰਦਰ ਦਾ Faridkot ਰੋਡ ਤੇ ਸ਼ੋਰੂਮ ਹੈ ਪਹਿਲਾਂ ਦੇਵ ਬ੍ਰਦਰ ਨਾਂ ਤੇ, ਉੱਥੇ ਵੀ ਜਾਂਦੇ ਆ ਜੀ। ਉਹਨਾਂ ਨੂੰ ਫੇਰ ਮੇਰੇ ਤੱਕ ਮੰਗ ਸੀਗੀ ਤੇ ਮੈਂ ਹੁਣ ਬਾਜ਼ਾਰ ਵਿੱਚ ਖੋਲ੍ਹਿਆ ਜੀ।
ਇੱਥੇ ਕੀ ਕੁਝ ਸ਼ੁਰੂ ਕੀਤਾ ਆਪਾਂ, ਕਿਸ ਤਰ੍ਹਾਂ ਦਾ ਫੈਬਰਿਕ?
ਇੱਥੇ ਜੈਂਟਸ ਵੈਰਾਈਟੀ ਹੈ, ਅਚਕਨ, ਕੋਟ ਪੈਂਟ, ਹਰ ਕੁਆਲਿਟੀ ਦਾ, ਹਰ ਕੰਪਨੀ ਦਾ ਜੀ, ਕੁੜਤਾ ਪਜਾਮਾ ਜੀ, ਪਠਾਨੀ ਸੂਟ, ਵਾਸਕਟ, ਸਾਰੇ ਤਰ੍ਹਾਂ ਦਾ ਕੱਪੜਾ ਮਿਲਦਾ ਮੇਰੇ ਕੋਲ। ਕਾਟਨ 'ਚ ਜੀ ਇਹਦਾ ਪਠਾਨੀ ਸੂਟ ਬਹੁਤ ਸੋਹਣਾ ਬਣਦਾ ਜੀ। ਮਨੀਜਾ ਦਾ ਕਾਟਨ ਫੈਬਰਿਕ ਕੁੜਤੇ ਪਜਾਮੇ ਲਈ ਜੀ, ਗ੍ਰੈਡੋ ਦਾ ਜੀ। ਮੇਰੇ ਕੋਲ ਸਲੀਨੋ, ਰੈਮਡ ਫੈਰ, ਹਰੇਕ ਕਿਸਮ ਦਾ ਕੱਪੜਾ ਮਿਲਦਾ ਜੀ।
ਅੱਜਕੱਲ੍ਹ ਟ੍ਰੈਂਡ 'ਚ ਹੈ ਇਹ?
ਇਹ ਟ੍ਰੈਂਡ ਤੇ ਜੀ, ਆਲ ਟ੍ਰੈਂਡਿੰਗ ਸਟੱਫ ਹੈ ਜੀ। ਕੁੜਤੇ ਪਜਾਮੇ ਦਾ ਫੈਬਰਿਕ ਹੈ ਜੀ ਇਹ। ਆਲ ਰੰਗ ਕਲਰ ਮੇਰੇ ਕੋਲ ਅਵੇਲੇਬਲ ਹੈ ਜੀ, ਜੋ ਅੱਜ ਸੀਜ਼ਨ ਮੁਤਾਬਕ ਚੱਲਦੇ ਹੈ।
ਜਿਵੇਂ ਕਸਟਮਰ ਜੀ ਆਪਣੇ ਲੁਧਿਆਣੇ ਜਾਂਦੇ ਆ ਜੀ, ਅਬੋਹਰ ਜਾਂਦੇ ਆ ਜੀ, ਬਠਿੰਡਾ ਜਾਂਦੇ ਆ ਜੀ, ਮੁਕਤਸਰ ਜਾਂਦੇ ਆ ਜੀ, ਉੱਥੇ ਜਾਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ ਜੀ। ਹੁਣ ਆਪਣੇ ਕੋਲ ਇਹ ਸ਼ੋਰੂਮ ਨਵਾਂ ਖੁੱਲ੍ਹ ਗਿਆ ਹੈਗਾ। ਇੱਥੇ ਵੈਰਾਈਟੀ ਆਪਣੇ ਕੋਲ ਜੈਨੂਅਨ ਰੇਟਾਂ ਤੇ ਮਿਲੂਗੀ। ਕੁੜਤੇ ਪਜਾਮੇ ਵਗੈਰਾ, ਪੈਂਟਾਂ ਸ਼ਰਟਾਂ, ਕੋਟ ਪੈਂਟ, ਅਚਕਨਾਂ ਵਗੈਰਾ, ਸਾਰੀ ਵੈਰਾਈਟੀ ਮਿਲ ਜੂ। ਬਲੇਜ਼ਰ ਵਗੈਰਾ ਮਿਲ ਜਾਣਗੇ ਜੀ। ਫੁੱਲ ਵੈਰਾਈਟੀ ਹੈਗੀ ਜੀ, ਜੈਨੂਅਨ ਰੇਟ ਹੋਣਗੇ ਆਪਣੇ ਜੀ। ਟਰਾਈ ਕਰੋ ਆ ਕੇ ਆਪਣੇ ਕੋਲ, ਦੇਖੋ ਕੱਪੜਾ ਆਪਣਾ ਹੰਡਾਓ ਕਰੋ, ਤੁਹਾਨੂੰ ਪਤਾ ਲੱਗ ਜਾਏਗਾ। ਹਾਂਜੀ, ਜਿਹੜੇ ਆਪਣੇ ਮਾਲਕ ਹੈਗੇ ਜੀ ਮਨਜੀਤ ਸਿੰਘ ਕਾਕਾ ਜੀ, ਹਾਂਜੀ, ਇਹਨਾਂ ਦਾ ਨਾ ਬਹੁਤ ਵੱਡਾ ਵਪਾਰ ਹੈਗਾ ਜੀ, ਕੱਪੜੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਜੀ। ਤੇ ਇਹਨਾਂ ਦਾ ਬਾਹਰ ਵੀ ਸ਼ੋਰੂਮ ਹੈਗਾ, ਇੱਕ ਬਹੁਤ ਵੱਡਾ ਸ਼ੋਰੂਮ ਹੈਗਾ। ਉੱਥੋਂ ਦੇ ਲੋਕ ਮੰਗ ਕਰਦੇ ਸੀਗੇ ਵੀ ਸਾਨੂੰ ਕੋਟਕਪੂਰੇ ਵੀ ਇਹ ਕੱਪੜਾ ਚਾਹੀਦਾ, ਤੇ ਇਹਨਾਂ ਦਾ ਵੀ ਮਨ ਸੀਗਾ ਜੀ ਇੱਥੇ ਆ ਕੇ ਕੰਮ ਕਰਨ ਦਾ ਕੱਪੜੇ ਦਾ, ਤੇ ਇਹਨਾਂ ਨੇ ਇੱਥੇ ਸ਼ੋਰੂਮ ਖੋਲ੍ਹ ਲਿਆ ਜੀ ਆਪਣਾ KS phone ਵਾਲਾ। ਠੀਕ ਹੈ ਜੀ, ਤੁਸੀਂ ਆਓ, ਵੈਰਾਈਟੀ ਤੁਹਾਨੂੰ ਸਾਰੀ ਫੁੱਲ ਮਿਲੇਗੀ ਜੀ। ਜੋ ਜੋ ਤੁਹਾਨੂੰ ਚੀਜ਼ ਚਾਹੀਦੀ, ਅਚਕਨ ਵਗੈਰਾ, ਕੋਟ ਪੈਂਟ, ਸ਼ਰਟ, ਅੱਜ ਕੱਲ੍ਹ ਪਠਾਨੀ ਸੂਟ ਚੱਲਦੇ ਆ ਜੀ, ਉਹਦਾ ਕੱਪੜਾ ਲਚਕਾ ਮਿਲ ਜੂਗਾ ਜੀ। ਪੈਂਟਾਂ ਸ਼ਰਟਾਂ, ਕੁੜਤੇ ਪਜਾਮੇ, ਸਾਰੇ ਬ੍ਰਾਂਡ ਮਿਲਣਗੇ ਜੀ, ਜਿੰਨੇ ਵੀ ਮਿਲਣਗੇ। ਰੇਟ ਆਪਣੇ ਜੈਨੂਅਨ ਹੋਣਗੇ ਜੀ। ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਣਗੇ ਜੀ, ਅਦਿੱਤਿਆ ਬਿਰਲਾ, ਮੋਂਜਾ, ਮੋਨਕਾ, ਸਾਰੇ ਮਿਲ ਜਾਣੇ ਆਪਣੇ ਕੋਲ। ਆਹ ਲਓ, ਆਹ ਦੇਖੋ, ਆਹ ਲੇਲਣ ਆਈ ਹੈ ਜਿਵੇਂ ਆਪਣੇ ਕੋਲ। ਆਹ ਲਓ, ਲਓ ਜੀ, ਲਿਨਨ ਮਿਲ ਜੂਗੀ ਜੀ ਆਪਣੇ ਕੋਲ। ਹੁਣ ਆਹ ਚੀਜ਼ ਆ ਗਈ ਆ ਲਓ ਆਪਣੇ ਕੋਲ। ਆ ਲਓ, ਆਹ ਬ੍ਰਾਂਡ ਆ ਗਿਆ ਜੀ ਆਪਣੇ ਕੋਲ ਹੁਣ। ਆ ਲਓ, ਗੀਜ਼ਾ ਦਾ ਆ ਗਿਆ। ਲਓ ਜੀ, ਆਹ ਗਰਾਡੋ ਆ ਗਈ ਜੀ। ਆਹ ਗਰਾਡੋ ਦੇ ਆ ਗਏ ਆਪਣੇ ਕੋਲ। ਕਲਰ ਵੀ ਸਾਰੇ ਅਵੇਲੇਬਲ ਆ, ਸਟੱਫ ਵੀ ਫਾਈਨ ਹੋਣਗੇ ਸਾਰੇ ਜੀ। ਹਾਂ ਲਓ ਜੀ, ਲਓ ਜੀ, ਸਾਰੇ ਵੱਖੋ ਵੱਖ ਬ੍ਰਾਂਡ ਮਿਲ ਜਾਣਗੇ ਸਾਰੇ ਆਪਣੇ ਕੋਲ ਜਿੰਨੇ ਵੀ ਹੈਗੇ ਜੀ। ਆ ਮੁਨਾਰਜੀ ਦੀ ਆ। ਲਓ ਜੀ, ਹਲੋ, ਆ ਗਰਾਸੀਮ ਆ ਗਈ ਜੀ। ਆ ਗਰਾਸੀਮ ਆ ਗਈ। ਜਿਸ ਤਰ੍ਹਾਂ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ, ਵੈਰਾਈਟੀ ਬਥੇਰੀ ਆਪਣੇ ਕੋਲ। ਹਲੋ, ਆਹ ਉਦੋਂ ਸਟੱਫ ਵਧੀਆ ਆ ਗਿਆ ਉਦੋਂ ਹੋਰ। ਆ ਲਓ ਜੀ, ਫੈਬਰਿਕ ਸਿਲਕ ਤੇ ਆ ਲਓ।
ਕਿਹੜੇ ਕਿਹੜੇ ਟ੍ਰੈਂਡਿੰਗ ਦੇ ਵਿੱਚ ਬ੍ਰਾਂਡ ਇਸ ਵੇਲੇ ਚੱਲ ਰਹੇ ਆ ਕੁੜਤੇ?
ਸਰ, ਆ ਜਿਵੇਂ ਆ ਰੈਮਡ ਆ ਗਈ ਜੀ। ਰੈਮਡ ਫਾਈਨ ਕੁਆਲਿਟੀ ਆ ਸਾਰੀ ਇਹ। ਜਿਵੇਂ ਹੁਣ ਪੇਪਰ ਕਾਟਨ ਚੱਲਦੀ ਹੈ ਜੀ ਅੱਜ ਕੱਲ੍ਹ। ਆ ਲਓ ਜੀ, ਆ ਜਿਵੇਂ ਹੁਣ ਪੇਪਰ ਕਾਟਨ ਆ, ਇਹ ਵੀ ਬਹੁਤ ਲਾਈਕ ਕਰਦਾ ਕਸਟਮਰ। ਲਓ ਜੀ, ਆਪਣੇ ਕੋਲ ਇਹ 'ਚ ਵੈਰਾਈਟੀ ਬਹੁਤ ਹੈਗੀ ਪੇਪਰ ਕਾਟਨ 'ਚ ਵੀ, ਸਾਰੇ ਬ੍ਰਾਂਡ ਮਿਲ ਜਾਣਗੇ ਇਹਦੇ 'ਚ ਆਪਣੇ ਕੋਲ। ਲਓ ਜੀ, ਜਿਵੇਂ ਅਰਵਿੰਦ ਦੀ ਆ, ਅਰਵਿੰਦ ਮਿਲ ਜੂਗੀ। ਆ ਹੁਣ ਖੱਦਰ ਆ ਗਿਆ ਸਫਾ। ਲਓ, ਖੱਦਰ ਬਹੁਤ ਲਾਈਕ ਕਰਦੇ ਆ ਜੀ ਕਸਟਮਰ। ਲਓ ਜੀ,
ਖੱਦਰ ਵਾਲੇ ਇੱਕ ਵਾਰ ਲੋਕ ਫਿਰ ਡਿਮਾਂਡ ਲੱਗੇ।
ਲਓ ਜੀ, ਹਾਂਜੀ, ਮੰਗਦਾ ਕਸਟਮਰ ਆ ਕੇ। ਖੱਦਰ ਹੋ ਗਿਆ ਤੇ ਪੇਪਰ ਕਾਟਨ ਹੋ ਗਈ ਜੀ। ਹਲੋ, ਆ ਵੀ ਖੱਦਰ ਹੀ ਹੈ ਜੀ। ਲਓ ਜੀ, ਖੱਦਰ ਦੇ ਵਿੱਚ ਵੀ ਬਹੁਤ ਕੁਆਲਿਟੀ ਹੈਗੀ ਆਪਣੇ ਕੋਲ ਸਰ। ਪੇਪਰ 'ਚ ਵੀ ਹੈਗੀ ਆ, ਪਲੇਨ ਆਮ ਕਾਟਨ, ਰੈਮਡ ਵਗੈਰਾ, ਸੀਆਰਾਮ, ਸਾਰੀ ਕੁਆਲਿਟੀ ਮਿਲ ਜੂ ਆਪਣੇ ਕੋਲ। ਸਰ, ਰੇਟ ਆਪਣੇ ਜੈਨੂਅਲ ਹੋਣਗੇ ਜੀ, ਤੁਸੀਂ ਟਰਾਈ ਕਰ ਸਕਦੇ ਹੋ। ਰੇਟ ਦੀ ਬਾਰਗਿੰਗ ਦੀ ਲੋੜ ਨਹੀਂ ਪੈਣੀ ਤੁਹਾਨੂੰ ਕਰਨ ਦੀ। ਆਪਣੇ ਰੇਟਾਂ ਨੇ ਤੁਹਾਨੂੰ ਦੁਬਾਰੇ ਬੁਲਾਉਣਾ, ਜਿੱਥੇ ਮਰਜ਼ੀ ਟਰਾਈ ਕਰ ਲਿਓ, ਰੇਟ ਆਪਣੇ ਜੈਨੂਅਲ ਹੋਣਗੇ ਸਾਰੇ ਜਿੰਨੇ ਵੀ। ਪਠਾਨੀ ਸੂਟ ਬਣਾਉਂਦੇ ਆ ਜੀ ਕਸਟਮਰ, ਪਠਾਨੀ ਸੂਟ ਮੰਗਦਾ। ਲਓ, ਆਹ ਸਟੱਫ ਆਇਆ ਲਚਕਾ। ਸਾਰੀ ਸਾਰੀ ਰੇਂਜ ਮਿਲ ਜੂਗੀ ਜੀ ਆਪਣੇ ਕੋਲ। 390 ਤੋਂ ਸਟਾਰਟ ਹੈਗੀ ਆ, ਉਦੋਂ 1000 ਰੁਪਏ ਮੀਟਰ ਤਾਈਂ ਮਿਲ ਜੂਗੀ ਇਹ 'ਚ ਜੀ, ਪਠਾਨੀ ਸੂਟ ਜੀ।
ਅੱਜ ਕੱਲ੍ਹ ਇਹਦਾ ਟ੍ਰੈਂਡ ਹੈ।
ਹਾਂਜੀ, ਪੂਰਾ ਫੁੱਲ ਟ੍ਰੈਂਡ ਆ ਜੀ ਇਹਨਾਂ ਦਾ। ਜਾਗੋ ਵਗੈਰਾ ਵਾਸਤੇ ਸਪੈਸ਼ਲ ਲੈ ਕੇ ਜਾਂਦੇ ਆ ਕਸਟਮਰ ਜੀ। ਫੁੱਲ ਟ੍ਰੈਂਡ ਆ ਇਹਦਾ ਲਚਕੇ ਦਾ। ਇਹਦੇ ਵੈਰਾਈਟੀ ਸਾਰੀ ਮਿਲ ਜੂ, ਰੇਂਜ ਵੀ ਸਾਰੀ ਮਿਲ ਜੂ ਆਪਾਂ ਨੂੰ ਇਹ 'ਚ। ਲਓ ਸਰ, ਆਪਣੇ ਕੋਲ ਜੀਨ ਦਾ ਵੀ ਫੈਬਰਿਕ ਹੈਗਾ ਜੀ। ਲਓ ਜੀ, ਆ ਜੀਨਾਂ ਦੇ ਫੈਬਰਿਕ ਹੈਗੇ ਆਪਣੇ ਕੋਲ। ਆਪਣੇ ਕੋਲ ਰੇਂਜ ਹੈਗੀ 500 ਰੁਪਏ ਤੋਂ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ ਜੀ, 700 800 ਰੁਪਏ ਮੀਟਰ ਤੱਕ ਮਿਲ ਜੂਗੀ ਜੀਨ। ਆ ਲਓ, ਕਲਰ ਇਹਨਾਂ 'ਚ ਅਨਅਵੇਲੇਬਲ ਆ, ਕਲਰ ਬਹੁਤ ਹੈਗੇ ਇਹਨਾਂ 'ਚ। ਚਲੋ ਜੀ, 10 15 ਕਲਰ ਹੈਗੇ ਜੀ ਇਹਨਾਂ ਜੀਨਾਂ 'ਚ। ਹੁਣ ਤਾਂ ਕਲਰ ਬਹੁਤ ਚੱਲ ਪਏ ਜੀ ਜੀਨਾਂ ਦੇ ਵੱਖਰੇ ਵੱਖਰੇ। ਜਿਵੇਂ ਆਹ ਸ਼ੇਡ ਹੋ ਗਿਆ, ਦੇਖੋ ਕਿੰਨਾ ਪਿਆਰਾ ਕਲਰ ਆ ਜੀ। ਆਹ ਬਲੂ ਆ ਗਿਆ ਜੀ, ਬਲੈਕ ਹੋ ਗਿਆ, ਇਹਦੇ 'ਚ ਗ੍ਰੇ ਹੋ ਗਿਆ ਜੀ। ਸਾਰੇ ਕਲਰ ਮਿਲ ਜਾਣਗੇ ਆਪਣੇ ਕੋਲ।
ਕੁੜਤੇ ਪਜਾਮੇ ਦਾ।